ਜਲੰਧਰ ਵਿਖੇ ਚੋਣ ਪ੍ਰਚਾਰ ਕਰਦੇ ਹੋਏ ਜਿੱਥੇ ਕਾਂਗਰਸ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਲੋਕਾਂ ਨਾਲ ਸਾਂਝ ਪਾਈ ਜਾ ਰਹੀ ਹੈ, ਉੱਥੇ ਹੀ ਉਹਨਾਂ ਵੱਲੋਂ ਵਿਰੋਧੀਆਂ ਨੂੰ ਵੀ ਲੰਮੇ ਹੱਥੀਂ ਲਿਆ ਜਾ ਰਿਹਾ ਹੈ। ਚੰਨੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੇਜਰੀਵਾਲ ਨੂੰ ਘੁਟਾਲੇਬਾਜ਼ ਕਰਾਰ ਦਿੱਤਾ। ਇਸ ਤੋਂ ਇਲਾਵਾ ਚੰਨੀ ਨੇ ਸ਼ੀਤਲ ਅੰਗੁਰਾਲ ਤੇ ਵੀ ਨਿਸ਼ਾਨਾ ਸਾਧਿਆ।
ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ ਬੜੇ ਘੁਟਾਲੇ 'ਚ ਨਾਮਜ਼ਦ ਜੇਲ੍ਹ 'ਚੋਂ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ। ਅਜਿਹੇ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਹਾਂ? ਦਿੱਲੀ ਦੇ ਵਿੱਚ ਬਹੁਤ ਬੜਾ ਸ਼ਰਾਬ ਦਾ ਘੁਟਾਲਾ ਹੋਇਆ ਤੇ ਉਹੀ ਘੁਟਾਲਾ ਪੰਜਾਬ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਉਹ ਕਾਰਵਾਈ ਦੀ ਮੰਗ ਕਰਦੇ ਹਾਂ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ, ਪੰਜਾਬ ਵਾਲਿਆਂ ਨੇ ਤਾਂ ਅੱਜ ਤੱਕ ਵਾਪਸ ਵੀ ਨਹੀਂ ਲਈ। ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਘੁਟਾਲਾ ਹੋਇਆ ਇਸ ਨੂੰ ਲੁਕੋ ਰਿਹਾ। ਕੇਜਰੀਵਾਲ ਦਾ ਇੱਥੇ ਸਵਾਗਤ ਨਹੀਂ, ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ, ਇਹਨਾਂ ਨੇ ਜਹਾਜ਼ਾਂ ਦੇ ਧੂਏ 'ਚ ਰੋਲਤਾ। ਸਾਡੇ ਪੈਸੇ, ਪੰਜਾਬ ਦੇ ਪੈਸਾ, 80,000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਪਾਰਟੀ ਚਲਾ ਰਹੇ, ਉਹਨਾਂ ਦੀ ਕੰਪੇਨ ਚਲਾ ਰਹੇ, ਸਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
जलंधर वेस्ट से विधायक शीतल अंगुराल को हाई कोर्ट में ब्लैकमेल को लेकर अदालत ने फैसला सुनाया है। अदालत के ब्लैंकेट बेल की अर्जी से पहले ही विधायक शीतल अंगुराल ने वकील ने बेल वापस ले ली।
ਬੇਲ ਇਸ ਕਰਕੇ ਲੈ ਲਈ ਕਿ ਘੁਟਾਲਿਆਂ ਦੇ ਵਿੱਚ ਲਿਪਤ ਹੈ। ਉਹਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਬੇਲ ਰਿਜੈਕਟ ਹੋਣੀ ਹੈ, ਇਸ ਕਰਕੇ ਵਾਪਸ ਲੈ ਲਈ। ਅਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਦੇ ਘਰ ਦੇ ਕੋਲ ਤੇ ਨਸ਼ਿਆਂ ਦੀ ਬਹੁਤ ਬੜੀ ਖੇਪ ਮਿਲੀ ਹੈ, ਉਹ ਤੇ ਨਾਲ ਉਹਦੀਆਂ ਫੋਟੋਆਂ ਜ਼ਾਹਰ ਹੋ ਗਈਆਂ, ਉਹਦੇ ਨਾਲ ਲਿੰਕ ਉਹਦੇ ਜ਼ਾਹਰ ਹੋ ਗਏ, ਇਸੇ ਕਰਕੇ ਉਹ ਭੱਜਿਆ। 19 ਪਰਚੇ ਉਹਦੇ ਤੇ ਦਰਜ ਹੈ। ਇਹ ਆਮ ਆਦਮੀ ਪਾਰਟੀ ਦਾ ਐਮਐਲਏ ਹੈ। ਆਮ ਆਦਮੀ ਪਾਰਟੀ ਨੇ ਅਜਿਹੇ ਬੰਦੇ ਅੱਗੇ ਲੈ ਕੇ ਆਂਦੇ ਜਿਹੜੇ ਕਿ ਕ੍ਰਿਮੀਨਲ ਹੈ, ਜਿਹੜੇ ਨਸ਼ਿਆਂ ਨੂੰ ਬੜ੍ਹਾਵਾ ਦਿੰਦੇ, ਚਾਹੇ ਉਹ ਰਿੰਕੂ ਹੈ, ਚਾਹੇ ਸ਼ੀਤਲ ਅੰਗੁਰਾਲ ਹੈ। ਅਜਿਹੇ ਬੰਦੇ ਇੱਕ ਨਾ ਇੱਕ ਦਿਨ ਸਲਾਖਾਂ ਦੇ ਪਿੱਛੇ ਜਾਣਗੇ।
विजय, बीबी जागीर कौर को लेके आपकी जो वीडियो वायरल हुई थी, उसके बाद जो विधायक है कांग्रेस के विक्रम चौधरी, उन्होंने भगवंत मान को लेटर लिखा था कि आप पर ऐसी वीडियो आपत्तिजनक है, उस पर कार्रवाई होनी चाहिए, जिसके बाद महिला कमीशन ने आपके खिलाफ शिकायत डीजीपी को दी थी। अब बीबी जी ने बेशक आपके हक में जो बयान दिया है, चाहे उन्होंने सोशल मीडिया के जरिए, लेकिन इसे लेके कैसे देखते हैं?
ਦੇਖੋ, ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਇੱਕ ਪਵਿੱਤਰ ਭੈਣ ਭਾਈ ਔਰ ਇੱਕ ਧਾਰਮਿਕ ਆਗੂ ਦੇ ਨਾਲ ਕਿਸ ਤਰ੍ਹਾਂ ਦਾ ਸਾਡਾ ਰਿਸ਼ਤਾ ਹੁੰਦਾ ਹੈ। ਮੈਂ ਉਹਨਾਂ ਨੂੰ ਝੁੱਕ ਕੇ ਪੈਰੀਂ ਹੱਥ, ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਤੇ ਇਹਨਾਂ ਨੇ ਤਰੋੜ ਮਰੋੜ ਕੇ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ। ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ। ਜੇ ਵੂਮਨ ਕਮਿਸ਼ਨ ਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਲਿਹਾਜ਼ ਹੈਗੀ ਹੈ, ਤਾਂ ਜੋ ਇੱਕ ਔਰਤ ਬਾਰੇ ਇਹਨਾਂ ਨੇ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਲੋਕਾਂ ਤੇ ਕਾਰਵਾਈ ਕਰਾਵੇ ਜਿਹੜੇ ਲੋਕਾਂ ਨੇ ਗਲਤ ਤੋੜ ਮਰੋੜ ਕੇ ਇਸ ਵੀਡੀਓ ਨੂੰ ਪੇਸ਼ ਕੀਤਾ।
पूंछ वाले मामले में पंजाब चुनाव आयोग ने।